ਸਤਿ ਸ਼੍ਰੀ ਅਕਾਲ ਦੋਸਤੋ, Kaler Amrit ਚੈਨਲ ਤੋਂ ਮੈਂ ਅੰਮ੍ਰਿਤਪਾਲ ਕਲੇਰ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਇੱਕ ਬਹੁਤ ਹੀ ਸਨਸਨੀਖੇਜ਼ ਵਿਸ਼ੇ ਦੇ ਨਾਲ ਮੈਂ ਰੂਬਰੂ ਹੋ ਰਹੀ ਹਾਂ। ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਹੁੰਦਾ ਹੈ, ਤਾਂ ਉਸ ਸਮੇਂ ਦੇ ਜਿਹੜੇ ਸਾਡੇ ਰਾਜਨੀਤੀਵਾਨ ਸਨ ਤੇ ਸਾਡੇ ਲੀਡਰ ਸਨ, ਉਹਨਾਂ ਦੇ ਵਿੱਚੋਂ ਇੱਕ ਲੀਡਰ ਨੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਆਪਣੇ ਜਿਹੜੇ ਪੈਰ ਨੇ, ਆਪਣੇ ਚਰਨ ਨੇ, ਉਹ ਗੰਗਾ ਜਲ ਦੇ ਨਾਲ ਇੱਕ ਦਲਿਤ ਤੋਂ ਧਵਾਏ ਸਨ। ਤੇ ਉਹ ਕੌਣ ਸਨ? ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਇਹ ਦੱਸਾਂਗੇ ਵੀ ਕਿਹੜੇ ਇਦਾਂ ਦੇ ਆਪਣੇ ਲੀਡਰ ਸੀ ਜਿਨ੍ਹਾਂ ਨੇ ਆਪਣੇ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਦਲਿਤਾਂ ਤੋਂ ਆਪਣੇ ਜਿਹੜੇ ਪੈਰ ਸੀ ਉਹ ਗੰਗਾ ਜਲ ਨਾਲ ਧਵਾਏ ਸੀ। ਇਹ ਆਪਾਂ ਵੀਡੀਓ ਦੇ ਐਂਡ ਤੱਕ ਤੁਹਾਨੂੰ ਪਤਾ ਲੱਗੇਗਾ, ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖੋ। ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਕਿ ਉੱਨੀਵੀਂ ਸਦੀ ਦੇ ਭਾਰਤ ਵਿੱਚ ਮੰਨੂ ਅਜੇ ਮਰਿਆ ਨਹੀਂ। ਇਹ ਰਚਨਾ ਆਪਾਂ ਲਈ ਹੈ ਡਾਕਟਰ ਬਲਵਿੰਦਰ ਸਿੰਘ ਸੋਢੀ ਦੀ ਕਿਤਾਬ ਗਿਆਨ ਸਰਵਰ ਭਾਗ ਦੋ ਦੇ ਵਿੱਚੋਂ। ਇਸ ਕਿਤਾਬ ਨੂੰ ਬਹੁਤ ਹੀ ਖੋਜ ਭਰਪੂਰ ਤਰੀਕੇ ਦੇ ਨਾਲ ਲੰਬੇ ਸਾਲਾਂ ਦੀ ਘਾਲਣਾ ਤੋਂ ਬਾਅਦ ਸਾਡੇ ਪੰਜਾਬੀ ਸਾਹਿਤ ਦੀ ਝੋਲੀ ਪਾਇਆ ਹੈ। ਉੱਨੀਵੀਂ ਸਦੀ ਦੇ ਭਾਰਤ ਵਿੱਚ ਮੰਨੂ ਅਜੇ ਮਰਿਆ ਨਹੀਂ। ਪੰਜਾਬ ਕਾਨੂੰਨ ਉੱਨੀ ਸੌ ਬਹੱਤਰ, ਇਸ ਕਾਨੂੰਨ ਅਨੁਸਾਰ ਨਗਰ ਵਿੱਚ ਮਰਨ ਵਾਲੇ ਮੁਰਦਾ ਪਸ਼ੂਆਂ ਨੂੰ ਚੁੱਕਣਾ, ਸਫਾਈ ਕਰਨਾ ਮਜ਼ਦੂਰਾਂ ਦਾ ਕੰਮ ਸੀ। ਇਸ ਦੇ ਬਦਲੇ ਉਸ ਲਈ ਕੋਈ ਮਿਹਨਤਾਨਾ ਨਹੀਂ ਸੀ। ਪੰਜਾਬ ਵਿੱਚ ਕਿਸੇ ਭੰਗੀ ਨੂੰ ਕਿਸੇ ਰਾਹ ਵਿੱਚੋਂ ਲੰਘਣ ਲਈ ਪਰੇ ਹਟੋ, ਪਰੇ ਹਟੋ ਕਹਿਣਾ ਪੈਂਦਾ ਸੀ। ਪੰਜਾਬ ਲੈਂਡ ਐਲੀਨੇਸ਼ਨ ਐਕਟ ਅਨੁਸਾਰ ਅਛੂਤ ਗੈਰ ਕਾਸ਼ਤਕਾਰ ਹਨ, ਉਹ ਖੇਤੀ ਜਾਂ ਮਕਾਨ ਬਣਾਉਣ ਲਈ ਵੀ ਜ਼ਮੀਨ ਨਹੀਂ ਖਰੀਦ ਸਕਦੇ। ਮਿਊਨਿਸਪਲ ਸਰਵੈਂਟ ਐਕਟ ਅਠਾਰਾਂ ਸੌ ਨੱਬੇ ਦੀ ਧਾਰਾ ਤਿੰਨ, ਕੋਈ ਮਜ਼ਦੂਰ ਬਿਨਾਂ ਆਗਿਆ ਗੈਰ ਹਾਜ਼ਰ ਜਾਂ ਨੌਕਰੀ ਤੋਂ ਅਸਤੀਫਾ ਦਿੰਦਾ ਹੈ ਤਾਂ ਉਸ ਲਈ ਕੈਦ ਦੀ ਸਜ਼ਾ ਹੈ। ਮਦਰਾਸ ਰੈਜ਼ੋਲੂਸ਼ਨ ਨੰਬਰ ਗਿਆਰਾਂ ਅਠਾਰਾਂ ਸੌ ਸੋਲਾਂ, ਜੇਕਰ ਨੀਵੀਂ ਜਾਤੀ ਦਾ ਕੋਈ ਵਿਅਕਤੀ ਕੋਈ ਅਪਰਾਧ ਕਰੇ ਤਾਂ ਉਸ ਨੂੰ ਡੰਡਾ ਲਾ ਦਿੱਤਾ ਜਾਂਦਾ ਹੈ, ਪਰ ਉੱਚ ਜਾਤੀਆਂ ਲਈ ਅਜਿਹਾ ਕੁਝ ਵੀ ਨਹੀਂ। ਅਠਾਰਾਂ ਸੌ ਅਠਾਨਵੇਂ ਗ੍ਰੇਟਰ ਕਮਿਸ਼ਨ ਦੇ ਫੈਸਲੇ ਅਨੁਸਾਰ ਫੌਜੀ ਭਰਤੀ ਜਾਤੀ ਆਧਾਰਿਤ ਕਰਕੇ ਸਵਰਨ ਜਾਤੀਆਂ ਲਈ ਰਾਖਵੀਂ ਕੀਤੀ ਗਈ ਅਤੇ ਉਹਨਾਂ ਦੀ ਛਾਂਟੀ ਕਰ ਦਿੱਤੀ ਗਈ, ਜਿਨ੍ਹਾਂ ਦੇ ਵਿੱਚੋਂ ਐਸੀਆਂ ਨੂੰ ਅਲੱਗ ਕਰ ਦਿੱਤਾ ਗਿਆ। ਬਾਈ ਤੋਂ ਚੌਵੀ ਮਾਰਚ ਉੱਨੀ ਸੌ ਅਠਾਰਾਂ Depressed Classes Mission Society of India the Mumbai conference Maharaja Baroda ਦੀ ਪ੍ਰਧਾਨਗੀ ਹੇਠ ਹੋਈ। ਸਾਰੇ ਸਵਰਨ ਜਾਤੀਆਂ ਦੇ ਡੈਲੀਗੇਟਾਂ ਨੇ ਛੂਆਛਾਤ ਮਿਟਾਉਣ ਵਾਲੇ ਅਹਿਦਨਾਮੇ ਤੇ ਦਸਤਖਤ ਕਰ ਦਿੱਤੇ, ਪਰ ਹਿੰਦੂਆਂ ਦੇ ਪ੍ਰਤੀਨਿਧ ਬਾਲ ਗੰਗਾਧਰ ਤਿਲਕ ਨੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ।
ਮਾਰਚ ਉੱਨੀ ਸੌ ਛੱਬੀ ਵਿੱਚ ਇੱਕ ਅਛੂਤ ਨੂੰ ਮਦਰਾਸ ਦੇ ਇੱਕ ਮੰਦਰ ਵਿੱਚ ਪ੍ਰਵੇਸ਼ ਕਰਨ ਦੇ ਜੁਰਮ ਵਿੱਚ ਸਖਤ ਸਜ਼ਾ ਦਿੱਤੀ ਗਈ। ਉੱਨੀ ਸੌ ਬਹੱਤਰ ਵਿੱਚ ਅਛੂਤੀ ਵਿਦਵਾਨ, ਭਾਰਤ ਦਾ ਸੰਵਿਧਾਨ ਘਾੜਾ ਡਾਕਟਰ ਭੀਮ ਰਾਓ ਅੰਬੇਡਕਰ ਜਦ ਸ਼ਿਵਾਜੀ ਦੇ ਸਮੇਂ ਦਾ ਕਿਲ੍ਹਾ ਦੇਖਣ ਗਿਆ ਤਾਂ ਕੁਝ ਸਵਰਨਾਂ ਵੱਲੋਂ ਉਸ ਨੂੰ ਕਤਲ ਕਰਨ ਦੀ ਸਾਜ਼ਿਸ਼ ਨੂੰ ਡਾਕਟਰ ਸਾਹਿਬ ਦੇ ਨਾਲ ਗਏ ਅਛੂਤਾਂ ਨੇ ਨਾਕਾਮ ਕਰ ਦਿੱਤਾ, ਪਰ ਉਹਨਾਂ ਵਿਰੁੱਧ ਕਾਰਵਾਈ ਕੋਈ ਨਹੀਂ ਹੋਈ। ਸਾਡੇ ਆਜ਼ਾਦ ਭਾਰਤ ਦੇ, ਮੈਂ ਹੁਣ ਇੱਥੇ ਤੁਹਾਨੂੰ ਇਹ ਨਹੀਂ ਦੱਸਾਂਗੀ ਵੀ ਕੌਣ ਨੇਤਾ, ਸਿਰਫ ਇਹੀ ਕਹਾਂਗੀ, ਇਹ ਵੀਡੀਓ ਦੇ ਐਂਡ ਤਾਂ ਐਂਡ ਤੇ ਤੁਹਾਨੂੰ ਦੱਸਾਂਗੀ ਕਿ ਉਹ ਨੇਤਾ ਕੌਣ ਸੀ। ਆਜ਼ਾਦ ਭਾਰਤ ਦੇ ਨੇਤਾ ਸਹੁੰ ਚੁੱਕ ਸਮਾ ਰਸਮ ਸਮੇਂ ਦਲਿਤਾਂ ਨੇ ਉਹਨਾਂ ਦੇ ਚਰਨ ਧੋਏ। ਉਸ ਤੋਂ ਬਾਅਦ ਪੁਜਾਰੀਆਂ ਵੱਲੋਂ ਗੰਗਾ ਜਲ ਨਾਲ ਮੰਦਰ ਨੂੰ ਪਵਿੱਤਰ ਕੀਤਾ ਗਿਆ, ਪਰ ਮੀਡੀਆ ਨੇ ਇਸ ਹਰਕਤ ਦਾ ਧੂੰਆਂ ਨਹੀਂ ਨਿਕਲਣ ਦਿੱਤਾ, ਯਾਨੀ ਕਿ ਗੱਲ ਬਾਹਰ ਹੀ ਨਹੀਂ ਆਉਣ ਦਿੱਤੀ। ਦਸੰਬਰ ਉੱਨੀ ਸੌ ਤੀਹ ਵਿੱਚ ਦਲਿਤਾਂ ਵਿਰੁੱਧ ਰਾਮਨਾਡ ਮਦਰਾਸ ਪ੍ਰੈਜ਼ੀਡੈਂਸੀ ਕਲਾਰਾ ਨੇ ਅੱਠ ਪ੍ਰਤੀਬੰਧ ਨਿਸ਼ਚਿਤ ਕੀਤੇ। ਨੰਬਰ ਇੱਕ, ਆਦਿ ਦਰਾਵੜ, ਦਲਿਤ ਤੇ ਪਛੜੇ ਵਰਗ ਦੀਆਂ ਇਸਤਰੀਆਂ ਸੋਨੇ ਤੇ ਚਾਂਦੀ ਦੇ ਗਹਿਣੇ ਨਹੀਂ ਪਹਿਨ ਸਕਣਗੀਆਂ। ਮਰਦ ਗੋਡਿਆਂ ਤੋਂ ਅਤੇ ਕੁੱਲ੍ਹਿਆਂ ਤੋਂ ਉੱਪਰ ਕੱਪੜੇ ਨਹੀਂ ਪਹਿਨਣਗੇ। ਮਰਦ ਕੋਟ, ਕਮੀਜ਼, ਬਨੈਣ ਨਹੀਂ ਪਹਿਨਣਗੇ। ਕੋਈ ਵੀ ਆਦਿ ਦਰਾਵੜ ਆਪਣੇ ਵਾਲ ਨਹੀਂ ਕਟਵਾਏਗਾ। ਆਦਿ ਦਰਾਵੜ ਆਪਣੇ ਘਰਾਂ ਵਿੱਚ ਕੇਵਲ ਮਿੱਟੀ ਦੇ ਬਰਤਨ ਹੀ ਵਰਤਣਗੇ। ਔਰਤਾਂ ਆਪਣੇ ਸਰੀਰ ਦੇ ਉੱਪਰਲੇ ਭਾਗਾਂ ਨੂੰ ਕੱਪੜਿਆਂ ਜਾਂ ਰਾ ਰਾਬੂਕਾਈ ਜਾਂ ਬਾਵਾਨੀ ਖਾਸ ਵਸਤਰ ਨਾਲ ਨਹੀਂ ਸਰੀਰ ਨੂੰ ਢਕਣਗੀਆਂ। ਔਰਤਾਂ ਫੁੱਲ ਜਾਂ ਕੇਸਰ ਦੇ ਬਟਣੇ ਦਾ ਇਸਤੇਮਾਲ ਨਹੀਂ ਕਰ ਸਕਦੀਆਂ। ਮਰਦ ਲੋਕ ਧੁੱਪ, ਮੀਂਹ ਤੋਂ ਬਚਾਓ ਲਈ ਛਤਰੀ ਦਾ ਇਸਤੇਮਾਲ ਨਹੀਂ ਕਰ ਸਕਦੇ। ਇਹਨਾਂ ਲੋਕਾਂ ਲਈ ਚੱਪਣ ਪਹਿਨਣਾ ਵਰਜਿਤ ਹੈ। ਜਦ ਦਰਾਵੜਾਂ ਨੇ ਇਹਨਾਂ ਪਾਬੰਦੀਆਂ ਤੇ ਪੂਰੀ ਤਰ੍ਹਾਂ ਅਮਲ ਕਰਨ ਵਿੱਚ ਕੁਤਾਹੀ ਵਰਤਣੀ ਸ਼ੁਰੂ ਕਰ ਦਿੱਤੀ ਤਾਂ ਗਿਆਰਾਂ ਪਾਬੰਦੀਆਂ ਹੋਰ ਲਗਾ ਦਿੱਤੀਆਂ ਗਈਆਂ। ਤਾਂਬੇ ਜਾਂ ਜਿਨ੍ਹਾਂ ਵਿੱਚ ਇਸਤਰੀਆਂ ਸਿਰਫ ਮਿੱਟੀ ਦੇ ਬਰਤਨਾਂ ਵਿੱਚ ਹੀ ਪਾਣੀ ਭਰ ਸਕਣਗੀਆਂ। ਤਾਂਬੇ ਜਾਂ ਪਿੱਤਲ ਵਰਤਣ ਦੀ ਮਨਾਹੀ ਹੈ। ਪਾਣੀ ਢੋਣ ਲਈ ਬਰਤਨ ਸਿਰ ਤੇ ਨਹੀਂ, ਢਾਕ ਤੇ ਉਹ ਵੀ ਬਿਨਾਂ ਕੱਪੜਿਆਂ ਤੋਂ, ਇੰਨੂ ਤੋਂ ਬਿਨਾਂ ਵਰਤਣਗੀਆਂ। ਬੱਚੇ ਕੋਈ ਗਿਆਨ ਸਿੱਖਿਆ ਪ੍ਰਾਪਤ ਨਹੀਂ ਕਰ ਸਕਦੇ, ਸਿਰਫ ਮਿਰਾਸਦਾਰਾਂ ਦੇ ਡੰਗਰ ਚਾਰਨ ਦੇ ਅਧਿਕਾਰੀ ਹਨ। ਪੁਰਸ਼ ਤੇ ਇਸਤਰੀਆਂ ਆਪਣੇ ਆਪਣੇ ਮਿਰਾਸਦਾਰਾਂ ਦੇ ਘਰਾਂ ਤੇ ਖੇਤਾਂ ਵਿੱਚ ਬਿਨਾਂ ਮਜ਼ਦੂਰੀ ਤੋਂ ਕੰਮ ਕਰਨਗੇ। ਜ਼ਿਮੀਂਦਾਰ ਜਾਂ ਮਿਰਾਸਦਾਰ ਮਾਲਕ ਦੀ ਮਰਜ਼ੀ ਨਾਲ ਆਦਮੀ ਨੂੰ ਚਾਰ ਆਨੇ ਅਤੇ ਔਰਤ ਨੂੰ ਦੋ ਆਨੇ ਦੇ ਸਕਣਗੇ। ਮਿਰਾਸਦਾਰਾਂ ਤੋਂ ਭੂਮੀ ਪਟੇ ਤੇ ਲੈ ਕੇ ਖੇਤੀ ਕਰਨ ਦਾ ਅਧਿਕਾਰ ਕਰ ਦਿੱਤਾ ਗਿਆ, ਪਰ ਜੋ ਸ਼ਰਤਾਂ ਪੂਰੀਆਂ ਕਰਨੀਆਂ ਬਹੁਤ ਮੁਸ਼ਕਲ ਸਨ। ਦਲਿਤ ਜਾਤੀਆਂ ਆਪਣੇ ਵਿਆਹ ਸਮਾਗਮਾਂ ਵਿੱਚ ਸੰਗੀਤ, ਨਾਚ ਗਾਣਾ ਨਹੀਂ ਕਰ ਸਕਦੇ, ਪਰ ਸਵਰਨਾਂ ਲਈ ਮਨੋਰੰਜਨ ਉਹਨਾਂ ਨੂੰ ਮੁਫਤ ਵਿੱਚ ਕਰਨਾ ਪਵੇਗਾ। ਥਾਲੀ ਕੱਢਣ ਅਤੇ ਘੋੜੀ ਕੱਢਣ ਦੀ ਰਸਮ ਉਹਨਾਂ ਲਈ ਸਜ਼ਾ ਜ਼ਾਫਤਾ ਸੀ। ਦੋਸਤੋ, ਇਹ ਡਾਕਟਰ ਬਲਵਿੰਦਰ ਸਿੰਘ ਸੋਢੀ ਨੇ ਜੋ ਇਹ ਸਰਚ ਕੀਤੀ ਹੈ, ਰਿਸਰਚ ਕੀਤੀ ਹੈ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਪੁਸਤਕ ਕਿਤਾਬ ਖੰਡ ਦਸ ਦੇ ਵਿੱਚੋਂ, ਜਿਨ੍ਹਾਂ ਨੂੰ ਕਿ ਸਰਚ ਦੇ ਨਾਲ ਡਾਕਟਰ ਬਲਵਿੰਦਰ ਸਿੰਘ ਸੋਢੀ ਨੇ ਆਪਣੇ ਗਿਆਨ ਸਰਵਰ ਭਾਗ ਦੋ ਦੇ ਵਿੱਚ, ਜਿਹੜਾ ਰਾਜਨੀਤੀਵਾਨ, ਜਿਹੜਾ ਨੇਤਾ ਸੀ, ਉਹ ਕੌਣ ਸੀ ਜਿਨ੍ਹਾਂ ਦੇ ਕਿ ਸਹੁੰ ਚੁੱਕ ਸਮਾਗਮ ਤੋਂ ਪਹਿਲਾਂ ਗੰਗਾ ਜਲ ਦੇ ਨਾਲ ਦਲਿਤਾਂ ਨੇ ਚਰਨ ਧੋਏ ਸੀ? ਉਹ ਸਨ ਸਾਡੇ ਆਜ਼ਾਦ ਭਾਰਤ ਦੇ ਪਹਿਲੇ ਰਾਸ਼ਟਰਪਤੀ ਡਾਕਟਰ ਹਰਜਿੰਦਰ ਪ੍ਰਸਾਦ, ਜਿਨ੍ਹਾਂ ਨੇ ਕਿ ਸਹੁੰ ਚੁੱਕ ਰਸਮ ਸਮੇਂ ਦਲਿਤਾਂ ਨੇ ਉਹਨਾਂ ਦੇ ਚਰਨ ਧੋਤੇ ਸਨ। ਦੋਸਤੋ, ਅੱਜ ਦੀ ਇਹ ਚਿੰਤਨਸ਼ੀਲ ਰਚਨਾ ਜਾਂ ਵਿਸ਼ਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਇਹਨੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੋ ਇਸ ਚੈਨਲ ਦੇ ਨਾਲ ਨਵੇਂ ਜੁੜੇ ਨੇ। ਤੇ ਹੁਣ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ ਨੂੰ ਦਿਓ ਇਜਾਜ਼ਤ। ਦੋਸਤੋ, ਹਮੇਸ਼ਾ ਖੁਸ਼ ਰਹੋ।